ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਆਪਣੇ ਭਰਾਵਾਂ ਨੂੰ ਬੇਨਤੀ ਕਰਦਾ, ਜਿਹੜੇ ਨਸ਼ਾ ਛੱਡਦੇ ਆ ਨਾ, ਹੌਸਲਾ ਰੱਖਿਆ ਕਰੋ ਥੋੜ੍ਹਾ ਬਹੁਤਾ। ਹੁਣ ਤੁਸੀਂ ਪੰਜ ਪੰਜ ਛੇ ਛੇ ਸਾਲ ਨਸ਼ਾ ਕੀਤਾ ਹੁੰਦਾ ਵਾ, ਤੁਸੀਂ ਚਾਹੁੰਦੇ ਆ ਕਿ ਸੱਤਾਂ ਅੱਠਾਂ ਦਿਨਾਂ 'ਚ ਅਸੀਂ ਘੋੜੇ ਵਾਂਗੂ ਫੁਰਤੀ ਲੈ ਆਈਏ। ਏਡੀ ਛੇਤੀ ਵੀਰ ਜੀ ਘੋੜੇ ਵਾਂਗੂ ਫੁਰਤੀ ਨਹੀਂ ਆਉਂਦੀ ਹੁੰਦੀ। ਘੱਟੋ ਘੱਟ ਦੋ ਡੇਢ ਦੋ ਮਹੀਨੇ ਲੱਗ ਜਾਂਦੇ ਆ ਪੂਰਾ ਤਰੀ ਤਰ੍ਹਾਂ ਸਰੀਰ ਸੈੱਟ ਹੋਣ ਨੂੰ। ਉਹ ਵੀ ਤਾਂ ਜੇ ਤੁਸੀਂ ਰੈਗੂਲਰ ਖੁਰਾਕ ਖਾਓ, ਰਾਤ ਨੂੰ ਛੋਲੇ ਭਿਓ, ਥੋੜ੍ਹੀ ਜਿਹੀ ਮੂੰਗੀ ਭੇਂ ਦਿਓ, ਠੀਕ ਆ, ਸੋਇਆਬੀਨ ਭੇਂ ਦਿਓ, ਉਹਨੂੰ ਭੇਂ ਕੇ ਦਿਨੇ ਖਾਓ, ਉੱਤੇ ਨਿੰਬੂ ਪਾਓ, ਗੰਢਾ ਪਾਓ, ਕਾਲਾ ਲੂਣ ਪਾਓ, ਉਹਨੂੰ ਖਾਓ, ਜਾਨ ਆਵੇ ਸਰੀਰ ਦੇ ਵਿੱਚ। ਕੱਚੀ ਲੱਸੀ ਪੀ ਜਾਓ ਰਿਪੀਟ ਦੇ ਵਿੱਚ, ਹੈ ਨਾ। ਫਿਰ ਮਸੰਮੀ ਦਾ ਜੂਸ ਡੇਲੀ ਪੀਓ, ਕੇਲੇ ਖਾਓ, ਖੁਰਾਕ ਖਾਓਗੇ ਤੇ ਯਾਰ ਜਾਨ ਆਊਗੀ। ਸੁੱਕੇ ਸਾਣੇ ਤੁਸੀਂ ਆਨੇ ਆ ਵੀ ਸਾਡੇ 'ਚ ਖੁਰਾਕ ਆ ਜੇ, ਸੁੱਕੇ ਸਾਣੇ ਕਦੇ ਵੀ ਜਾਨ ਨਹੀਂ ਆਉਂਦੀ ਹੁੰਦੀ। ਜਾਨ ਪਾਉਣ ਵਾਸਤੇ ਕੁਛ ਅੰਦਰ ਪਾਉਣਾ ਪੈਣਾ ਵਾ। ਸਵੇਰੇ ਐਕਸਰਸਾਈਜ਼ ਕਰੋ, ਮਿਹਨਤ ਕਰੋ, ਸਵੇਰੇ ਵਾਕ ਕਰੋ ਜਿੰਨੀ ਕਰ ਸਕਦੇ। ਜਦੋਂ ਨਸ਼ਾ ਛੱਡਦੇ ਜੋ ਨਾ, ਕਮਜ਼ੋਰੀ ਤੁਹਾਨੂੰ ਆਉਣੀ ਆਉਣੀ। ਕਮਜ਼ੋਰੀ ਦੂਰ ਕਿੱਦਾਂ ਹੋਣੀ ਆ? ਖੁਰਾਕ ਪ੍ਰੋਪਰ ਖਾਓ, ਕੇਲਿਆਂ ਦਾ ਜੂਸ ਪੀਓ, ਠੀਕ ਆ। ਦਿਨ ਦੇ ਵਿੱਚ ਜੇ ਰਗੜਾ ਲਾ ਸਕਦੇ, ਗੁੱਡ ਐਂਡ ਵੈਲ, ਨਹੀਂ ਲਾ ਸਕਦੇ ਤੁਸੀਂ ਸਵੇਰੇ ਸਵੇਰੇ ਦਹੀਂ ਖਾਓ, ਵਿੱਚ ਗੁੜ ਪਾਓ, ਠੀਕ ਆ, ਲੂਣ ਨਹੀਂ ਪਾਉਣਾ, ਗੁੜ ਪਾਓ। ਖੁਰਾਕਾਂ ਰਾਤ ਨੂੰ ਗਿਰੀਆਂ ਭਿਓ, ਕੁਝ ਖਾਓਗੇ ਤੇ ਯਾਰ ਅੰਦਰ ਜਾਨ ਪ੍ਰਾਣ ਹੋਣਗੇ। ਹੁਣ ਆਹ ਮੈਂ ਆ, ਮੈਂ ਆਪਣੇ ਆਪ ਤੋਂ ਕਹਿੰਦਾ, ਗੁਰੂ ਹਰਗੋਬਿੰਦ ਸਾਹਿਬ ਦੀ ਕਿਰਪਾ ਇੰਨੀ, ਸਵੇਰੇ ਉੱਠਦਿਆਂ ਪਹਿਲਾਂ ਛੋਲੇ ਖਾਈਦੇ ਆ, ਠੀਕ ਆ। ਰਾਤ ਨੂੰ ਭੇਂ ਲਈਦੇ ਆ ਥੋੜ੍ਹੇ ਜਿਹੇ ਜਿਹੜੇ ਆ, ਬੋਰੀ ਦੇ ਖਿਲਾਰ ਲਈਦੇ, ਜਦੋਂ ਪੁੰਗਰ ਜਾਂਦੇ ਉਦੋਂ ਖਾਈਦੇ ਆ। ਗਿਰੀਆਂ ਖਾਈਦੀਆਂ। ਜੇ ਬਾਜ਼ਾਰ ਚੱਲ ਜੀ, ਹੁਣ ਮੱਕੀ ਚੱਲਣ ਦੀਆਂ ਵਾ, ਮਕਈ ਦੀਆਂ ਛੱਲੀਆਂ ਚੱਲਣ ਦੀਆਂ, ਉਹਨਾਂ ਨੂੰ ਖਾਓ, ਇੱਕ ਦੋ ਦਿਨ ਦੇ ਵਿੱਚ ਉਹ ਖਾਓ। ਖੁਰਾਕ ਤੁਸੀਂ ਖਾਣੀ ਨਹੀਂ ਆ। ਥੋੜ੍ਹਾ ਜਿਹਾ ਇੱਦਾਂ ਕਰੋ, ਗਿਰੀਆਂ ਬਦਾਮ ਦੀਆਂ, ਫੁੱਲ ਮਖਾਣੇ ਲੈ ਕੇ, ਸੌਂਫ, ਧਾਗੇ ਵਾਲੀ ਮਿਸ਼ਰੀ, ਸੌ ਸੌ ਗ੍ਰਾਮ ਸਾਰੀਆਂ ਚੀਜ਼ਾਂ ਲੈ ਲਓ। ਤਿੰਨ ਸੌ ਗ੍ਰਾਮ ਭੁੱਜੇ ਚਣੇ ਪਾ ਲਓ, ਵੀਹ ਗ੍ਰਾਮ ਸਫੇਦ ਮੁਸਲੀ ਪਾ ਲਓ, ਦੋ ਇਸਕਬੋਲ ਦੇ ਛਿਲਕੇ ਪਾ ਲਓ ਵੀਹ ਦਸ ਦਸ ਰੁਪਏ ਵਾਲੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਗ੍ਰਾਈਂਡ ਕਰਕੇ ਨਾ ਇੱਕ ਚਮਚ ਦਿਨੇ ਦੁੱਧ ਨਾਲ ਲਓ, ਇੱਕ ਸ਼ਾਮਾਂ ਨੂੰ ਲਓ। ਜਾਨ ਕਿਉਂ ਨਾ ਆਊਗੀ? ਕੁਝ ਅੰਦਰ ਜਾਊਗਾ ਤੇ ਜਾਨ ਆਊਗੀ। ਖਾਣਾ ਪੀਣਾ ਤੁਸੀਂ ਕੁਛ ਨਹੀਂ, ਭਾਜੀ ਸਰੀਰ ਨਹੀਂ ਉੱਠਦਾ, ਸਰੀਰ ਗਿਆ ਸਾਡਾ, ਸਰੀਰ ਤੇ ਜਾਣਾ ਹੀ ਜਾਣਾ ਜਦੋਂ ਅੰਦਰ ਨਹੀਂ ਕੁਛ ਜਾਣਾ। ਤੇ ਨਸ਼ੇ ਨੇ ਤੁਹਾਨੂੰ ਅੰਦਰੋਂ ਡੈਮੇਜ ਕਰ ਦਿੱਤਾ ਹੁੰਦਾ ਵਾ, ਔਰ ਤੁਸੀਂ ਖਾਂਦੇ ਪੀਂਦੇ ਕੁਝ ਨਹੀਂ, ਨਸ਼ਾ ਛੱਡ ਦਿੰਦੇ, ਦਵਾਈ ਖਾਈ ਜਾਂਦੇ। ਯਾਰ ਇਕੱਲੀ ਦਵਾਈ ਕੀ ਕਰੂਗੀ ਮੈਨੂੰ ਦੱਸੋ ਤੁਸੀਂ? ਨਾਲ ਖੁਰਾਕ ਵੀ ਖਾਓ, ਭੁੱਜੇ ਚਣੇ ਖਾ ਲਿਆ ਕਰੋ ਦੁਪਹਿਰੇ, ਸੌਗੀ ਖਾਓ, ਠੀਕ ਆ, ਪੰਜ ਦਸ ਗ੍ਰਾਮ ਡੇਲੀ ਸੌਗੀ ਖਾਓ, ਔਰ ਨਾਲ ਮਿਹਨਤ ਵੀ ਲਾਓ। ਇਹ ਨਹੀਂ ਵੀ ਖਾ ਲਿਆ, ਸੌਂ ਲਿਆ, ਹੱਗ ਲਿਆ, ਬਸ ਇੰਨਾ ਕੰਮ। ਸਿੱਧੀਆਂ ਗੱਲਾਂ ਤਾਂ ਆਪਣੀਆਂ ਮਾਝੇ ਵਾਲੀਆਂ ਵੀ ਖਾ ਕੇ ਮਿਹਨਤ ਕਰੋ ਥੋੜ੍ਹੀ ਬਹੁਤੀ, ਉੱਠੋ। ਬਾਕੀ ਮਨ ਦੇ ਓਪੋਜ਼ਿਟ ਚੱਲਿਆ ਕਰੋ। ਜੇ ਮਨ ਆਂਦਾ ਨਾ ਵੀ ਆਹ ਕੰਮ ਨਹੀਂ ਕਰਨਾ, ਉਹਨੂੰ ਕਹ ਮੈਂ ਕਰਨਾ ਹੀ। ਜੇ ਆਂਦਾ ਨਾ ਤੇਰੇ ਤੋਂ ਉੱਠਿਆ ਨਹੀਂ ਜਾਣਾ, ਉਹਨੂੰ ਕਹ ਮੈਂ ਉੱਠਣਾ ਹੀ। ਜੇ ਆਂਦਾ ਨਹਾਤਾ ਨਹੀਂ ਜਾਣਾ ਤੇ ਨਹਾਉਣਾ ਹੀ, ਉਹਨੂੰ ਕਹੋ ਮੈਂ। ਮਨ ਦੇ ਓਪੋਜ਼ਿਟ ਚੱਲੋਗੇ ਤੇ ਚੜ੍ਹਦੀ ਕਲਾ 'ਚ ਰਹੋਗੇ। ਬਾਕੀ ਆਪਣਾ ਪੇਜ ਆ Majailyaarandeyaar ਤਿੰਨ ਸੌ ਦੋ YouTube ਦੇ ਉੱਤੇ, ਸਾਰੀਆਂ ਵੀਡੀਓ ਮੈਂ ਉਹਦੇ ਉੱਤੇ ਪਾਈਆਂ ਹੋਈਆਂ ਵਾ, ਜ਼ਰੂਰ ਉੱਥੇ ਜਾ ਕੇ ਵੇਖੋ ਮੋਟੀਵੇਸ਼ਨ ਵਾਸਤੇ। ਮਨ ਨੂੰ ਚੜ੍ਹਦੀ ਕਲਾ 'ਚ ਰੱਖੋ ਹਮੇਸ਼ਾ, ਗੁਰੂ ਹਰਗੋਬਿੰਦ ਸਾਹਿਬ ਨੂੰ ਅੰਗ ਸੰਗ ਸਮਝੋ ਹਮੇਸ਼ਾ। ਇਹੋ ਸਮਝੋ ਕਿ ਪਾਤਸ਼ਾਹ ਤੂੰ ਸਾਡੇ ਕੋਲ ਆ, ਤੂੰ ਸਾਡੇ ਕੋਲ ਆ। ਡੀਪਲੀ ਫੀਲ ਕਰਿਆ ਕਰੋ ਇੱਦਾਂ ਕਿ ਉਹ ਸਾਡੇ ਲਾਗੇ ਤੁਰੇ ਫਿਰਦੇ। ਤੁਹਾਨੂੰ ਘੋੜਿਆਂ ਦੇ ਪੈਰਾਂ ਦੀਆਂ ਆਵਾਜ਼ਾਂ, ਛਣ ਛਣ ਕੜਿਆਂ ਦੀਆਂ ਆਵਾਜ਼ਾਂ, ਮਹਿਸੂਸ ਹੋਊਗਾ ਤੁਹਾਡੇ ਲਾਗੇ ਕਿ ਕੋਈ ਬਰਛਾ ਲੈ ਕੇ ਤੁਰਿਆ ਫਿਰਨ ਦਿਆ, ਕਿਰਪਾਨ ਸਿੰਘ ਨਿਹੰਗ ਸਿੰਘ ਜਿਵੇਂ ਬਾਣੇ ਸ਼ਹੀਦ ਸਿੰਘਾਂ ਦੇ ਪਹਿਰੇ ਹੁੰਦੇ ਨਾ, ਉੱਦਾਂ ਤੁਹਾਨੂੰ ਮਹਿਸੂਸ ਹੋਣਾ ਸ਼ੁਰੂ ਹੋ ਜਾਊਗਾ। ਕਰੋ ਤੇ ਸਹੀ ਯਾਰ ਕੁਝ। ਬਸ ਖਾ ਲਿਆ ਤਾਂ ਵੀ ਇੱਦਾਂ, ਸੌਂ ਲਿਆ ਤਾਂ ਵੀ ਇੱਦਾਂ, ਉੱਠ ਕੇ ਤਾਂ ਵੀ ਇੱਦਾਂ, ਫੜੇ ਮੂੰਹ। ਇਹੋ ਜਿਹੀ ਜਵਾਨੀ ਦੇ ਕੁੜੀ ਹਵੀ, ਲੱਖ ਦੀ ਲਾਹਨਤ ਇਹੋ ਜਿਹੀ ਜਵਾਨੀ ਦੇ ਯਾਰ। ਜੇ ਪੈ ਹੀ ਰਹਿਣਾ ਵਾ ਤੇ ਇਹੋ ਜਿਹੀ ਜਵਾਨੀ ਨੂੰ ਖੇਹ ਸੁਆਹ ਕਰਨਾ ਵਾ ਯਾਰ। ਪੁਰਾਣੇ ਬੁੱਢੇ ਸਾਡੇ ਵੀਹ ਵੀਹ ਕਿੱਲੇ ਉਹਨਾਂ ਮੰਡ ਸਾਡੇ ਇੱਧਰ ਮਾਝੇ ਏਰੀਏ 'ਚ ਪੁੱਟ ਛੱਡੇ ਉਹਨਾਂ ਨੇ ਬੂਝੇ। ਜਿਹੜੇ ਬਾਕੀ ਵੀ ਏਰੀਏ ਦੇ ਸੀ, ਉਹਨਾਂ ਨੇ ਹੱਲਾਂ ਦੇ ਨਾਲ। ਇਸ ਵੇਲੇ ਨੂੰ ਦਸ ਵਜੇ ਤੁਸੀਂ ਗਿਆਰਾਂ ਵਜੇ ਉੱਠਦੇ ਜੋ ਹੈਂ। ਪੁਰਾਣੇ ਬੁੱਢੇ ਦੇ ਦਸ ਗਿਆਰਾਂ ਵਜੇ ਤੱਕ ਦੋ ਦੋ ਕਿੱਲੇ ਪੈਲੀ ਦੇ ਵਾਹ ਦਿੰਦੇ ਹੁੰਦੇ ਸੀ। ਹੱਥ ਬੰਨ੍ਹ ਕੇ ਬੇਨਤੀ ਆ, ਸੰਘਰਸ਼ ਕਰੋ, ਸੰਘਰਸ਼ ਕਰਕੇ ਜਿੱਤਿਆ ਜਾਣਾ। ਦਵਾਈ ਲੈਣ ਲਈ ਫੋਨ ਨੰਬਰ ਦਿੱਤਾ ਆ, ਫੋਨ ਲਾਓ। ਧੰਨਵਾਦ।